ਆਓ ਹੁਣ ਦੇਖਦੇ ਹਾਂ ਕਿ Gurbani ਯੁੱਗਾਂ ਦੀ ਵੰਡ ਬਾਰੇ ਕੀ ਕਹਿ ਰਹੀ ਹੈ ਤੇ Gurbani ਅਨੁਸਾਰ ਯੁੱਗ ਕੀ ਹਨ ਜੀ। ਇਹਨਾਂ ਸਾਰਿਆਂ ਦੇ ਉਲਟ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਯੁੱਗਾਂ ਦੀ ਵੰਡ ਨੂੰ ਪੁਰਾਣਾਂ ਦੇ ਅਨੁਸਾਰ ਨਹੀਂ ਮੰਨਿਆ ਗਿਆ ਜੀ, ਨਾ ਤਾਂ ਯੁੱਗਾਂ ਨੂੰ ਕਰਮ ਦਾ ਕਾਰਨ ਮੰਨਿਆ ਹੈ ਜੀ, ਸਗੋਂ ਲੋਕਾਂ ਦੇ ਕੀਤੇ ਕਰਮਾਂ ਅਨੁਸਾਰ ਜਿਹੜਾ ਯੁੱਗ ਆ, ਸਮਾਂ ਬਣਦਾ ਹੈ। ਭਾਵ ਤੁਸੀਂ ਚੰਗੇ ਕੰਮ ਕਰ ਲਓ ਤਾਂ ਸਤਯੁਗ ਹੈ ਜੀ, ਜੇ ਮਾੜੇ ਕਰਮ ਕਰ ਲਓਗੇ ਤਾਂ ਕਲਯੁੱਗ ਹੈ ਜੀ। ਤਾਂ ਹੀ ਤਾਂ ਲੋਕੀ ਕਹਿੰਦੇ ਹਨ ਕਿ ਕਲਯੁੱਗ ਆ ਗਿਆ, ਭਾਵ ਲੋਕੀ ਮਾੜੇ ਕੰਮ ਕਰਦੇ ਹਨ। ਤੇ ਅੱਗੇ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਯੁੱਗਾਂ ਬਾਰੇ, ਕਹਿੰਦੇ ਨੇ ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ, ਸਾ ਧਰਤੀ ਸਾ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਇਹ ਸ਼ਬਦ ਹੈ ਜੀ ਅੰਗ 902 ਤੇ, ਜਿਹਤੇ ਗੁਰੂ ਸਾਹਿਬਾਨ ਸਵਾਲ ਕਰਦੇ ਹਨ ਜੀ, ਕਹਿੰਦੇ ਹਨ ਤੇ ਜਦੋਂ ਤੋਂ ਦੁਨੀਆ ਬਣੀ ਹੈ, ਹੈ ਨਾ, ਜਦੋਂ ਤੋਂ ਇਹ ਸੰਸਾਰ ਬਣਿਆ ਹੈ, ਉਦੋਂ ਤੋਂ ਉਹੀ ਸੂਰਜ ਹੈ ਜੀ, ਉਹੀ ਤਾਰੇ ਨੇ, ਉਹੀ ਦਿਨ ਆ, ਉਹੀ ਧਰਤੀ ਹੈ, ਉਹੀ ਹਵਾ ਹੈ ਜਿਹੜੀ ਚੱਲਦੀ ਆ। ਗੁਰੂ ਮਹਾਰਾਜ ਜੀ ਸਵਾਲ ਕਰਦੇ ਨੇ, ਜੇ ਉਹੀ ਸਭ ਕੁਛ ਹੈ ਤੇ ਫਿਰ ਬਦਲਿਆ ਕੀ, ਫਿਰ ਯੁੱਗ ਕਿਵੇਂ ਹੋਏ? ਜੇ ਸੂਰਜ ਵੀ ਉਹੀ ਹੈ, ਜੇ ਤਾਰੇ ਵੀ ਉਹੀ ਹੈ, ਧਰਤੀ ਵੀ ਉਹੀ ਹੈ, ਦਿਨ ਵੀ ਉਹੀ ਹੈ, ਰਾਤ ਵੀ ਉਹੀ ਹੈ, ਤੇ ਇਹਨਾਂ ਯੁੱਗਾਂ ਵਿੱਚ, ਇਹਨਾਂ ਸਮਿਆਂ ਵਿੱਚ ਬਦਲਿਆ ਕੀ? ਇਸ ਲਈ Gurbani ਅਨੁਸਾਰ ਜਿਹੜਾ ਯੁੱਗ ਹੈ ਬਦਲਣਾ, ਉਹਦਾ ਭਾਵ ਹੈ ਕਿ ਸੋਚ ਦਾ ਬਦਲ ਜਾਣਾ। ਜਦੋਂ ਮਨੁੱਖ ਦੀ ਸੋਚ ਬਦਲ ਜਾਂਦੀ ਹੈ ਜੀ, ਸੋਚ ਬਦਲਣ ਦੇ ਨਾਲ ਮਨੁੱਖ ਦੇ ਕੰਮ ਕਰਨ ਦਾ ਢੰਗ ਹੈ ਜਿਹੜਾ, ਉਹ ਬਦਲ ਜਾਂਦਾ ਹੈ ਜੀ। ਤੇ ਜਦੋਂ ਕੰਮ ਕਰਨ ਦੇ ਢੰਗ ਤਰੀਕੇ ਬਦਲ ਗਏ ਤਾਂ ਲੋਕਾਂ ਨੇ ਕਿਹਾ ਜੀ ਯੁੱਗ ਬਦਲ ਗਏ। ਇਹ ਸਨ ਜੀ ਯੁੱਗਾਂ ਬਾਰੇ ਜਾਣਕਾਰੀ।